ਤੇ ਸੰਗਤ ਜੀ, ਆਹ ਮੇਰਾ ਹਾਰਮੋਨੀਅਮ ਹੈ, ਇਹ ਹਾਰਮੋਨੀਅਮ ਮੇਰਾ ਵਿਕਾਊ ਹੈ। ਤੇ ਆਹ ਅੱਜ ਗ੍ਰੰਥੀ ਸਿੰਘ ਵਾਲਾ ਜਿਹੜਾ ਸਰੋਪਾ ਹੁੰਦਾ ਗਾ, ਇਹ ਵੀ ਮੈਂ ਤਿਆਗ ਦਾਂਗਾ। ਸੰਗਤ ਜੀ, ਆ ਲਓ। ਮੇਰਾ ਪਰਿਵਾਰ ਜਿੱਥੇ ਰੋ ਕੇ ਗਏ, ਮੇਰੇ ਬੱਚੇ, ਮੇਰੇ ਬੱਚੇ ਰੋ ਕੇ ਗਏ ਨੇ ਇੱਥੇ। ਮੈਂ ਕਿੱਥੇ ਜਾਵਾਂ? ਮੈਂ ਰੋਣਾ ਨਹੀਂ ਸੀ ਚਾਹੁੰਦਾ, ਮੈਂ ਰੋਣਾ ਨਹੀਂ ਸੀ ਚਾਹੁੰਦਾ, ਪਰ ਇਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ, ਇਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ ਰੋਣ ਵਾਸਤੇ। ਤੇ ਅਸੀਂ ਕਿੱਥੇ ਜਾਈਏ? ਮੈਂ ਮਜਬੂਰੀ ਕਰਕੇ ਕਿਉਂ ਬਣ ਗਿਆ ਗ੍ਰੰਥੀ, ਕਿਉਂ ਬਣ ਕੇ, ਕਿਉਂ ਇਹਨਾਂ ਦੀ ਧੱਕਾ ਇਸੇ ਤਰ੍ਹਾਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਗ੍ਰੰਥੀ ਸਿੰਘ ਨੇ ਆਪਣੇ ਕਕਾਰ ਤਿਆਗਣ ਦੀ ਗੱਲ ਕਹੀ ਹੈ ਤੇ ਇਹ ਸਿੱਖ ਇਤਿਹਾਸ ਤੇ ਸਿੱਖ ਕੌਮ ਲਈ ਬੜਾ ਹੀ ਮਾੜਾ ਸਮਾਚਾਰ ਹੈ। ਸਾਡੇ ਰਾਗੀ ਵੀਰ ਜੋ ਕਿ ਕੀਰਤਨ ਦੀ ਲਗਾਤਾਰ ਸੇਵਾ ਕਰ ਰਹੇ ਹਨ, ਉਹਨਾਂ ਵਿੱਚੋਂ ਇੱਕ ਵੀਰ ਹਰਪ੍ਰੀਤ ਸਿੰਘ ਖਾਲਸਾ, ਜੋ ਪਿਛਲੇ ਦਿਨੀਂ ਮਲੇਸ਼ੀਆ ਸਮਾਗਮ ਤੋਂ ਬਾਅਦ ਉਹਨਾਂ ਨੇ ਇਹ ਕਕਾਰ ਤਿਆਗਣ ਵਾਲੀ ਵੀਡੀਓ ਸੋਸ਼ਲ ਮੀਡੀਆ ਸਾਹਮਣੇ ਪੇਸ਼ ਕੀਤੀ। ਤੇ ਆਓ ਆਪਾਂ ਸੁਣਦੇ ਹਾਂ ਪਹਿਲਾਂ ਬੀਬੀ ਪ੍ਰਭਲੀਨ ਇਹਨਾਂ ਬਾਰੇ ਕੀ ਕਹਿੰਦੇ ਹਨ।
ਅੱਜ ਦੀ ਡੇਟ ਵਿੱਚ ਤੁਸੀਂ ਕਿਸੇ ਵੀ ਰਾਗੀ ਨੂੰ ਪੁੱਛ ਲਵੋ ਕਿ ਤੁਸੀਂ ਆਪਣੇ ਬੱਚੇ ਨੂੰ ਰਾਗੀ ਬਣਾਓਗੇ, ਤਾਂ ਉਹ ਰਾਗੀ ਕਹੇਗਾ ਕਿ ਮੇਰੀ ਪੀੜ੍ਹੀ ਆਖਰੀ ਸੀ ਜਿਹੜੀ ਇਹ ਕੀਰਤਨ ਦੀ ਸੇਵਾ ਕਰ ਗਈ। ਮੈਂ ਆਪਣੇ ਆਉਣ ਵਾਲੇ ਬੱਚਿਆਂ ਨੂੰ, ਜਿਹੜੇ ਮਾੜੇ ਦਿਨ ਮੈਂ ਵੇਖੇ ਨੇ, ਮੈਂ ਆਪਣੇ ਬੱਚਿਆਂ ਨੂੰ ਨਹੀਂ ਕਦੀ ਦੇਖਣ ਦਵਾਂਗਾ। ਸਾਧ ਸੰਗਤ ਜੀ, ਅੱਜ ਦੀ ਡੇਟ 'ਚ ਰਾਗੀਆਂ ਦੇ ਕੋਲ ਆਪਣੇ ਘਰ ਨਹੀਂ ਹਨ, ਉਹਨਾਂ ਦੇ ਕੋਲ ਆਪਣੀ ਪ੍ਰਾਪਰਟੀ ਨਹੀਂ ਹੈ। 7-8 ਹਜ਼ਾਰ ਤਨਖਾਹਾਂ ਦੇ ਨਾਲ ਕੋਈ ਰਾਗੀਆਂ ਦਾ ਘਰ ਨਹੀਂ ਚੱਲਦਾ। ਹਜੂਰੀ ਰਾਗੀ ਸਾਰੇ ਰੁਲ ਰਹੇ ਨੇ। ਜੇ ਸਾਰੇ ਸਕੂਲ ਵੀ ਮਿਲ ਕੇ ਇਹ ਜਿੰਮਾ ਲੈ ਲੈਣ ਕਿ ਅਸੀਂ ਰਾਗੀਆਂ ਦੇ ਬੱਚਿਆਂ ਨੂੰ, ਘੱਟੋ ਘੱਟ ਸਿਰਫ ਰਾਗੀਆਂ ਦੇ ਹੀ ਬੱਚਿਆਂ ਨੂੰ ਅਸੀਂ ਫ੍ਰੀ ਐਜੂਕੇਸ਼ਨ ਦਵਾਂਗੇ, ਤਾਂ ਕੱਲ੍ਹ ਨੂੰ ਰਾਗੀ ਵੀ ਪੜ੍ਹੇ ਲਿਖੇ ਹੋਣਗੇ। ਸਾਧ ਸੰਗਤ ਜੀ, ਇਹ ਗੱਲ ਸਰਬਜੀਤ ਸਿੰਘ ਪਟਨਾ ਸਾਹਿਬ ਵਾਲਿਆਂ ਨੇ ਕਹੀ ਸੀ ਕਿ ਦੁਨੀਆ ਦਾ ਸੋਚਣਾ ਹੈ ਕਿ ਰਾਗੀ ਜਿਹੜੇ ਹੁੰਦੇ ਨੇ, ਜਿਹੜੇ ਪ੍ਰਚਾਰਕ ਹੁੰਦੇ ਨੇ, ਉਹ ਪੜ੍ਹੇ ਲਿਖੇ ਨਹੀਂ ਹੁੰਦੇ।
ਵਾਕਈ ਇਹ ਗੱਲਾਂ ਬਿਲਕੁਲ ਸੱਚ ਹਨ, ਕਿਉਂਕਿ ਰਾਗੀ ਕੀਰਤਨੀਆਂ ਬਾਰੇ ਕੋਈ ਸੋਚ ਨਹੀਂ ਰਿਹਾ, ਕਿਉਂਕਿ ਉਹਨਾਂ ਨੂੰ ਲੋੜ ਦੇ ਹਿਸਾਬ ਨਾਲ ਮਾਇਆ ਨਹੀਂ ਮਿਲਦੀ ਜਦ, ਤਾਂ ਫਿਰ ਉਹ ਹੋਰ ਕੀ ਕਰਨ।
ਉਹ ਮਰਦੇ ਹੋਏ ਕਿਸੇ ਨਾ ਕਿਸੇ ਪਾਸੇ ਤਾਂ ਜਾਣ ਹੀ, ਕਿਉਂਕਿ ਜਥੇਦਾਰ ਸਾਨੂੰ ਕੇਸ ਰੱਖਣ ਲਈ, ਦਾੜ੍ਹੀਆਂ ਰੱਖਣ ਲਈ ਤੇ ਸਿੱਖੀ ਨੂੰ ਅੱਗੇ ਵਧਾਉਣ ਲਈ ਕਹਿੰਦੇ ਹਨ, ਪਰ
ਜਿਨ੍ਹਾਂ ਨੂੰ ਕੁਛ ਨਹੀਂ ਆਉਂਦਾ, ਉਹ ਮੂੰਹ ਚੱਕ ਕੇ ਰਾਗੀ ਪ੍ਰਚਾਰਕ ਬਣ ਜਾਂਦੇ ਨੇ। ਪਰ ਸਾਧ ਸੰਗਤ ਜੀ, ਜਿੰਨੀ ਔਖੀ ਵਿੱਦਿਆ ਪ੍ਰਚਾਰਕਾਂ ਦੀ ਹੈ, ਉਨੀ ਔਖੀ ਵਿੱਦਿਆ ਕਿਸੇ PhD ਦੇ ਡਾਕਟਰ ਦੀ ਨਹੀਂ ਹੋਵੇਗੀ। ਸਾਡੀ ਪੂਰੀ ਜ਼ਿੰਦਗੀ ਨਿਕਲ ਜਾਵੇ, ਅਸੀਂ ਫਿਰ ਵੀ ਗੁਰੂ
ਉਹਨਾਂ ਨੂੰ ਰਾਗੀ ਕੀਰਤਨੀਆਂ ਬਾਰੇ ਵੀ ਸੋਚਣਾ ਪਵੇਗਾ, ਕਿਉਂਕਿ ਜੇ ਉਹ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਗਾਤਾਰ ਸ਼ਬਦ ਕੀਰਤਨ ਦਾ ਪ੍ਰਚਾਰ ਕਰਦੇ ਹਨ, ਲੋਕਾਂ ਨੂੰ ਸਕੂਨ ਦੇਣ ਵਾਲੇ ਸ਼ਬਦਾਂ ਦਾ ਗੁਣਗਾਨ ਕਰਦੇ ਹਨ, ਤੇ ਉਹਨਾਂ ਦੀ ਸ਼ਾਂਤੀ ਲਈ ਵੀ ਜਥੇਦਾਰਾਂ ਨੂੰ, ਸ਼੍ਰੋਮਣੀ ਕਮੇਟੀ ਨੂੰ ਸੋਚਣਾ ਚਾਹੀਦਾ ਹੈ ਕਿ ਉਹਨਾਂ ਦਾ ਵੀ ਕਿਸ ਤਰ੍ਹਾਂ ਗੁਜ਼ਾਰਾ ਹੋਵੇ। ਉਹਨਾਂ ਦੇ ਵੀ ਬੱਚੇ ਹੁੰਦੇ ਹਨ, ਉਹਨਾਂ ਦੀਆਂ ਵੀ ਲੋੜਾਂ ਹੁੰਦੀਆਂ ਹਨ, ਉਹਨਾਂ ਦੀਆਂ ਲੋੜਾਂ ਮੁਤਾਬਕ ਉਹਨਾਂ ਨੂੰ ਵੀ ਮਾਇਆ ਭੇਂਟ ਕੀਤੀ ਜਾਵੇ। ਬਾਕੀ ਭਾਈ ਹਰਪ੍ਰੀਤ ਸਿੰਘ ਖਾਲਸਾ ਜੀ ਨੂੰ ਬੇਨਤੀ ਹੈ ਕਿ ਉਹ ਕਕਾਰ ਨਾ ਤਿਆਗਣ। ਬਾਕੀ ਉਹਨਾਂ ਨੇ ਵੀਡੀਓ ਦੇ ਐਂਡ ਵਿੱਚ ਸਭ ਕੁਝ ਕਲੀਅਰ ਕਰ ਹੀ ਦਿੱਤਾ ਹੈ ਕਿ ਉਹਨਾਂ ਨੇ ਸ਼੍ਰੀ ਸਾਹਿਬ ਨਹੀਂ ਤਿਆਗੀ, ਕਿਉਂਕਿ ਉਹਨਾਂ ਨੇ ਵੀ ਇਹ ਗੱਲ ਨੂੰ ਸੱਚ ਮੰਨਿਆ ਹੈ ਕਿ ਇਹ ਕਿਸੇ ਜਥੇਦਾਰ ਜਾਂ ਕਿਸੇ ਕਮੇਟੀ ਦੀ ਦੇਣ ਨਹੀਂ ਹੈ।
ਤੇ ਸੰਗਤ ਜੀ, ਆ ਮੇਰਾ ਹਾਰਮੋਨੀਅਮ ਹੈ, ਇਹ ਹਾਰਮੋਨੀਅਮ ਮੇਰਾ ਵਿਕਾਊ ਹੈ। ਤੇ ਆਹ ਅੱਜ ਗ੍ਰੰਥੀ ਸਿੰਘ ਵਾਲਾ ਜਿਹੜਾ ਸਰੋਪਾ ਹੁੰਦਾ ਗਾ, ਇਹ ਵੀ ਮੈਂ ਤਿਆਗ ਦਾਂਗਾ। ਸੰਗਤ ਜੀ, ਆ ਲਓ। ਮੇਰਾ ਪਰਿਵਾਰ ਜਿੱਥੇ ਰੋ ਕੇ ਗਏ, ਮੇਰੇ ਬੱਚੇ, ਮੇਰੇ ਬੱਚੇ ਰੋ ਕੇ ਗਏ ਨੇ ਇੱਥੇ। ਮੈਂ ਕਿੱਥੇ ਜਾਵਾਂ? ਮੈਂ ਰੋਣਾ ਨਹੀਂ ਚਾਹੁੰਦਾ।
ਉਹ ਉਹਨਾਂ ਦੇ ਜੋ ਕਿ ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੀ ਬਖਸ਼ਿਸ਼ ਸਾਨੂੰ ਇਹ ਕਕਾਰ ਬਖਸ਼ੇ ਹਨ ਤੇ ਇਹ ਸਾਡੀ ਜਿੰਦ ਜਾਨ ਹਨ ਤੇ ਇਹ ਸਾਡੇ ਮਰਨ ਬਾਅਦ ਹੀ ਸਾਡੇ ਤੋਂ ਛੁੱਟਣਗੇ। ਜਿਉਂਦੇ ਜੀ ਅਸੀਂ ਇਹਨਾਂ ਨੂੰ ਤਿਆਗ ਨਹੀਂ ਸਕਦੇ। ਬਾਕੀ ਸਾਡੇ ਗੁਰੂ ਦੀ ਮੋਹਰ ਹੈ ਇਹ ਕੇਸ ਦਾੜ੍ਹੀ, ਸਾਡੇ ਗੁਰੂ ਦੀ ਮੋਹਰ ਹਨ। ਇਹਨਾਂ ਨੂੰ ਅਸੀਂ ਆਖਰੀ ਸਾਹ ਤੱਕ ਨਹੀਂ ਤਿਆਗਾਂਗੇ। ਅਸੀਂ ਜ਼ਿੰਦਗੀ ਨਾਲ ਸੰਘਰਸ਼ ਕਰਾਂਗੇ, ਅਸੀਂ ਕੋਈ ਹੋਰ ਕੰਮ ਕਰ ਲਾਂਗੇ। ਪਰ ਉਹਨਾਂ ਨੇ ਬਹੁਤ ਵਧੀਆ ਐਕਸਪਲੇਨ ਕੀਤਾ ਹੈ। ਉਹਨਾਂ ਨੂੰ ਇਸ ਵੀਡੀਓ ਵਿੱਚ ਆਪਾਂ ਨੇ ਇਮੋਸ਼ਨਲ ਹੁੰਦੇ ਵੀ ਦੇਖਿਆ ਹੈ, ਕਿਉਂਕਿ ਉਹਨਾਂ ਨੇ ਆਪਣਾ ਹਾਰਮੋਨੀਅਮ, ਹਜੂਰੀਆ ਤੇ ਕਈ ਚੀਜ਼ਾਂ ਜੋ ਕਿ ਤਿਆਗਣ ਬਾਰੇ ਕਿਹਾ ਹੈ। ਬਾਕੀ ਭਾਈ ਸਾਨੂੰ ਸਭ ਨੂੰ ਰਲ ਮਿਲ ਕੇ ਸ਼੍ਰੋਮਣੀ ਕਮੇਟੀ ਤੱਕ ਇਹ ਗੱਲਾਂ
ਮੈਂ ਰੋਣਾ ਨਹੀਂ ਸੀ ਚਾਹੁੰਦਾ, ਪਰ ਇਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ। ਇਹਨਾਂ ਨੇ ਮੈਨੂੰ ਮਜਬੂਰ ਕਰ ਦਿੱਤਾ ਰੋਣ ਵਾਸਤੇ। ਤੇ ਅਸੀਂ ਕਿੱਥੇ ਜਾਈਏ? ਮੈਂ ਮਜਬੂਰੀ ਕਰਕੇ ਕਿਉਂ ਬਣ ਗਿਆ ਗ੍ਰੰਥੀ? ਕਿਉਂ ਬਣ ਕੇ, ਕਿਉਂ ਇਹਨਾਂ ਦੀ ਧੱਕਾ ਇਸੇ ਤਰ੍ਹਾਂ ਚੱਲੀ? ਤੇ ਆਹ ਅੱਜ ਗ੍ਰੰਥੀ ਸਿੰਘ ਵਾਲਾ ਜਿਹੜਾ ਸਰੋਪਾ ਹੁੰਦਾ ਗਾ, ਇਹ ਵੀ ਮੈਂ ਤਿਆਗ ਦਾਂਗਾ। ਅਤੇ ਆਹ ਜਿਹੜੀ ਸਾਨੂੰ ਦੇਖ ਕੇ ਜਾਕਟ ਲੋਕ ਤਾਂ ਸਾਨੂੰ ਬਾਬਾ ਜੀ ਕਹਿੰਦੇ ਹਨ, ਭਾਈ ਜੀ ਕਹਿੰਦੇ ਹਨ, ਪਰ ਇਹ ਸਾਨੂੰ ਕਿਹੋ ਜਿਹਾ ਸਾਡੇ ਨਾਲ ਬਿਹੇਵ ਕਰਦੇ ਨੇ। ਸੰਗਤ ਇਸ ਗੁਰੂ ਘਰ ਦੇ ਵਿੱਚ ਜੋ ਸੰਗਤ ਆਉਂਦੀ ਹੈ, ਉਹ ਬਹੁਤ ਚੰਗੀ ਹੈ, ਬਹੁਤ ਸਾਡਾ ਸਤਿਕਾਰ ਕਰਦੀ ਹੈ, ਪਰ ਸੰਗਤ ਦੀ ਆਪਦੀ ਮਜਬੂਰੀ ਹੋ ਜਾਂਦੀ ਹੈ। ਸੰਗਤ ਦੇ ਵਿੱਚੋਂ ਸਾਹਮਣੇ ਬਜਾਜ ਭਰਾ ਨੇ, ਉਹਨਾਂ ਨੇ ਵੀ ਮੇਰੀ ਪਿਛਲੇ ਜਦੋਂ ਵੀ ਮੈਂ ਆਇਆ, ਉਹਨਾਂ ਨੇ ਬਹੁਤ ਮਦਦ ਕੀਤੀ ਹੈ। ਗੁਰਚਰਨ ਸਿੰਘ ਜੀ ਛੀਨਾ ਜਸ ਭਾਜੀ ਨੇ, ਕਰਨੈਲ ਸਿੰਘ ਜੀ ਨੇ, ਮਨਪ੍ਰੀਤ ਸਿੰਘ ਵੀਰ ਜੀ ਨੇ, ਹੋਰ ਕਿੰਨਾ ਕਿੰਨਾ ਦਾ ਨਾਮ ਲਵਾਂ, ਮੇਜਰ ਸਿੰਘ ਜੀ ਨੇ, ਜਿਨ੍ਹਾਂ ਨੇ ਮੇਰੀ ਬਹੁਤ ਮਦਦ ਕੀਤੀ ਹੈ ਤੇ ਮੇਰੇ ਨਾਲ ਖੜੇ ਨੇ, ਪਰ ਅੱਜ ਉਹ ਵੀ ਮਜਬੂਰ ਹੋ ਗਏ ਨੇ। ਸੋ ਮੈਂ ਸੰਗਤ ਜੀ, ਆ ਲਓ, ਇਹ ਨਾ ਸਮਝੋ ਕਿ ਮੈਂ ਇਹ ਤਿਆਗ ਰਿਹਾ। ਮੇਰਾ ਦਰਦ ਸਮਝੋ, ਸਾਡੇ ਗ੍ਰੰਥੀ ਸਿੰਘ ਦਾ ਦਰਦ ਸਮਝੋ। ਇਹ ਮੈਨੂੰ ਮੇਰੇ ਗੁਰੂ ਦੀ ਬਖਸ਼ਿਸ਼ ਹੈ। ਆਹ ਦਸਤਾਰ ਮੇਰੇ ਗੁਰੂ ਦੀ ਬਖਸ਼ਿਸ਼ ਹੈ। ਇਹ ਮੈਂ ਕਦੇ ਨਹੀਂ ਉਤਾਰਾਂਗਾ। ਆਹ ਗਾਤਰਾ ਮੈਂ ਕਦੇ ਨਹੀਂ ਉਤਾਰਾਂਗਾ। ਕੋਈ ਗੱਲ ਨਹੀਂ, ਇਹ ਘੜੰਮ ਚੌਧਰੀ ਨੇ, ਅੱਜ ਨਹੀਂ ਤਾਂ ਕੱਲ ਕੋਈ ਨਾ ਕੋਈ ਤਾਂ ਆਵਾਜ਼ ਉਠਾਊਗਾ, ਕੋਈ ਨਾ ਕੋਈ ਤਾਂ ਸਾਡੇ ਹੱਕਾਂ ਵਾਸਤੇ ਬੋਲੂਗਾ। ਜਥੇਦਾਰ ਜੀ ਦੀ ਕੱਲ ਮੈਂ ਵੀਡੀਓ ਸੁਣ ਰਿਹਾ ਸੀਗਾ, ਜਿਸ ਦੇ ਵਿੱਚ ਉਹ ਇੱਕ ਸਹਿਜਧਾਰੀ ਸਿੱਖ ਨੂੰ ਕਹਿ ਰਿਹਾ ਸੀਗਾ ਕਿ ਤੇਰੇ ਪੱਗ ਬੰਨ੍ਹੀ ਹੋਈ ਹੈ, ਤੂੰ ਆਪਣੀ ਦਾੜ੍ਹੀ ਵੀ ਰੱਖ, ਸੋਹਣੇ ਲੱਗੇਗਾ। ਆ ਜਥੇਦਾਰ ਜੀ, ਜਿਨ੍ਹਾਂ ਦੀ ਦਾੜ੍ਹੀਆਂ ਰੱਖੀਆਂ ਹੋਈਆਂ ਨੇ, ਉਹਨਾਂ ਬਾਰੇ ਤਾਂ ਸੋਚੋ, ਉਹਨਾਂ ਨਾਲ ਕੀ ਹਾਲ ਹੋ ਰਿਹਾ। ਸੋ ਇੰਨੀਆਂ ਕੁ ਬੇਨਤੀਆਂ ਨੇ ਸੰਗਤ ਜੀ, ਮੇਰੀਆਂ ਪ੍ਰਵਾਨ ਕਰਨੀਆਂ। ਮੇਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਲੁਧਿਆਣਾ ਦੇ ਵਿੱਚ ਇੰਨੇ ਗੁਰਸਿੱਖ ਨੇ ਜਿਨ੍ਹਾਂ ਦੇ ਬੜੇ ਤਕੜੇ ਤਕੜੇ ਕਾਰੋਬਾਰ ਨੇ। ਆ ਗਏ ਉਹ ਮੇਰੇ ਕਮਰੇ ਤੱਕ ਧੱਕੇਸ਼ਾਹੀ ਨਾਲ ਉਹਨਾਂ ਨੇ ਮੈਨੂੰ ਸਾਰਾ ਕੁਝ ਉਹ ਕਰਾਇਆ ਹੈਗਾ। ਸੋ ਇਹ ਬੇਨਤੀ ਹੈ ਸੰਗਤ ਜੀ ਕਿ ਮੈਂ ਇੱਥੋਂ ਜਾ ਰਿਹਾ, ਮੈਨੂੰ ਨਹੀਂ ਪਤਾ ਮੈਂ ਕਿੱਥੇ ਜਾਵਾਂਗਾ। ਸੋ ਇਹ ਬੇਨਤੀ ਸੰਗਤ ਨੇ ਪ੍ਰਵਾਨ ਕਰ ਲਈ ਜੀ। ਸੋ ਇੱਥੋਂ ਦੀਆਂ ਐਵੇਂ ਤੁਸੀਂ ਸਿੱਖੋ ਕਹੀ ਜਾਂਦੇ ਹੋ RSS।
ਸਿੱਖ ਕੌਮ ਜਿੰਨਾ ਲੰਗਰਾਂ ਤੇ ਜ਼ੋਰ ਲਾਉਂਦੀ ਹੈ, ਓਨਾ ਸਿੱਖੀ ਦੇ ਪ੍ਰਚਾਰ ਤੇ ਨੌਜਵਾਨਾਂ ਨੂੰ ਮੋਟੀਵੇਸ਼ਨ ਦੇਣ ਤੇ ਕੰਮ ਕਰੇ ਤਾਂ ਸਾਡੇ ਸਿੱਖ ਅੱਜ ਦੁੱਗਣੀ ਤਿੱਗਣੀ ਗਿਣਤੀ ਦੇ ਵਿੱਚ ਹੋਣੇ ਸੀ, ਕਿਉਂਕਿ ਸਾਡੀ ਸਿੱਖੀ ਦਾ ਲਗਾਤਾਰ ਘਾਣ ਹੋ ਰਿਹਾ ਹੈ, ਲਗਾਤਾਰ ਬੇਅਦਬੀਆਂ ਹੋ ਰਹੀਆਂ ਹਨ ਤੇ ਸਾਡੇ ਸਿੱਖ ਨੌਜਵਾਨ ਸਿੱਖੀ ਸਰੂਪ ਨੂੰ ਕਦੇ ਵੀ ਐਕਸੈਪਟ ਨਹੀਂ ਕਰ ਰਹੇ ਅਤੇ ਉਹ ਸਿੱਖੀ ਤੋਂ ਦੂਰ ਭੱਜ ਰਹੇ ਹਨ, ਕਿਉਂਕਿ ਕੋਈ ਨੌਜਵਾਨ ਦਾੜ੍ਹੀ ਨਹੀਂ ਰੱਖਣਾ ਚਾਹੁੰਦਾ, ਕੇਸ ਨਹੀਂ ਰੱਖਣਾ ਚਾਹੁੰਦਾ ਅਤੇ ਕਕਾਰਾਂ ਨੂੰ ਇੱਕ ਬੋਝ ਮੰਨਦਾ ਹੈ। ਅਤੇ ਸਾਨੂੰ ਉਹਨਾਂ ਨੂੰ ਸੇਧ ਦੇਣੀ ਚਾਹੀਦੀ ਹੈ ਅਤੇ ਸ਼੍ਰੋਮਣੀ ਕਮੇਟੀ ਨੂੰ ਅਜਿਹਾ ਪ੍ਰਚਾਰ ਅਤੇ ਚੰਗੇ ਪ੍ਰਚਾਰਕਾਂ ਨੂੰ ਮੌਕਾ ਦੇਣਾ ਚਾਹੀਦਾ ਹੈ। ਰਾਗੀ ਕੀਰਤਨੀਆਂ ਨੂੰ ਉਹਨਾਂ ਦੀ ਲੋੜ ਮੁਤਾਬਕ ਤਨਖਾਹਾਂ ਦੇ ਕੇ ਉਹਨਾਂ ਨੂੰ ਸਿੱਖੀ ਪ੍ਰਚਾਰ ਲਈ ਪ੍ਰੇਰਿਤ ਕੀਤਾ ਜਾ ਸਕਦਾ ਹੈ, ਤਾਂ ਹੀ ਸਾਡੀ ਸਿੱਖੀ ਅੱਗੇ ਵੱਧ ਸਕਦੀ ਹੈ ਅਤੇ ਸਾਡਾ ਸਿੱਖ ਰਾਜ ਆ ਸਕਦਾ ਹੈ। ਇਸ ਤਰ੍ਹਾਂ ਅਸੀਂ ਸਿੱਖ ਰਾਜ ਨੂੰ ਕਦੇ ਸੋਚ ਵੀ ਨਹੀਂ ਸਕਦੇ, ਜਿਸ ਤਰ੍ਹਾਂ ਅੱਜ ਲਗਾਤਾਰ ਸੋਸ਼ਲ ਮੀਡੀਆ 'ਤੇ ਕੋਈ ਨਾ ਕੋਈ ਗ੍ਰੰਥੀ ਸਿੰਘ, ਕੋਈ ਨਾ ਕੋਈ ਕੀਰਤਨੀਆ ਆਪਣੇ ਇਸ ਤਰ੍ਹਾਂ ਇਮੋਸ਼ਨਲ ਵਿਚਾਰ ਦੱਸਦਾ ਹੈ, ਤਾਂ ਬੜਾ ਦੁੱਖ ਹੁੰਦਾ ਹੈ ਕਿ ਅੱਜ ਸਾਡੇ ਸਿੱਖ ਪੈਸੇ ਪੈਸੇ ਲਈ ਮੁਹਤਾਜ ਹੋ ਗਏ ਹਨ, ਕਿਉਂਕਿ ਸਾਡੇ ਸਿੱਖ ਇੱਕ ਦਲੇਰ ਕੌਮ ਸੀ ਅਤੇ ਉਹ ਰਾਜ ਭਾਲਦੇ ਸੀ ਅਤੇ ਅੱਜ ਅਸੀਂ ਕਿਸ ਤਰ੍ਹਾਂ ਰਾਜ ਲਵਾਂਗੇ, ਉਹ ਤਾਂ ਖੁਦ ਭੁੱਖੇ ਮਰਨ ਲੱਗ ਰਹੇ ਹਨ। ਤਾਂ ਤੁਸੀਂ ਆਪ ਹੀ ਸੋਚੋ ਇਸ ਬਾਰੇ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।